ਬਿਲਕੁਲ ਇਹ ਗੇਪਲੇਡ ਅਮਰਸਰ ਸਾਹਿਬ ਵਿੱਚ ਨਹੀਂ ਹੋਊਗੀ ਨਹੀਂ ਹੋ ਦਿੱਤੀ ਜਾਊਗੀ ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਆਤਮ ਬਨ ਕੇ ਕਿ ਲਾਂਡਰ ਆਰਡਰ ਨੂੰ ਮੈਂਟੇਨ ਰੱਖਣ ਵਾਸਤੇ ਇਹ ਤੁਹਾਡੀਆਂ ਡਿਊਟੀਆਂ ਨੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਜਿੱਥੇ ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੋਲਿਆ ਅਜਿਹੀ ਪਵਿੱਤਰ ਪੰਜਾਬ ਦੀ ਧਰਤੀ ਦੇ ਉੱਤੇ ਅਜਿਆ ਗੰਦ ਅਸੀਂ ਨਾ ਪੈਣ ਦਿੱਤਾ ਸੀ ਨਾ ਪੈਣ ਦਵਾਂਗੇ ਸੋ ਪ੍ਰਸ਼ਾਸਨ ਨੂੰ ਪਹਿਲਾਂ ਬੇਨਤੀ ਆ ਕਿ ਬਿਨਾਂ ਦੇਰੀ ਕੀਤੇ 27 April ਨੂੰ ਹੋ ਰਏ ਇਸ ਗੇਪਲੇਡ ਨੂੰ ਰੋਕਿਆ ਜਾਵੇ ਅਸੀਂ ਆਪਣੇ ਵੱਲੋਂ ਇਹ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਆ ਇਹ ਫਰਜ ਪ੍ਰਸ਼ਾਸਨ ਦਾ ਬੰਦਾ ਪਰ ਨਹੀਂ ਤੇ ਫਿਰ ਅਸੀਂ ਇਹਨੂੰ ਆਪ ਰੋਕਾਂਗੇ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹ ਗੰਦ ਪੰਜਾਬ ਦੀ ਧਰਤੀ ਤੇ ਖਾਸ ਕਰਕੇ ਸ੍ਰੀ ਅਮਰਸਾਹਬ ਸਾਹਿਬ ਵਰਗੀ ਪਵਿੱਤਰ ਧਰਤੀ ਤੇ ਨਹੀਂ ਪੈਣ ਦੇਵਾਂਗੇ ਇਸ ਗੇ ਪ੍ਰੇਡ ਨੂੰ ਬਿਨਾਂ ਦੇਰ ਕੀਤਿਆਂ ਕੈਨਸਲ ਕੀਤਾ ਜਾਵੇ ਜਿਹੜੇ ਲੋਕ ਇਹਨੂੰ ਕਰ ਰਹੇ ਨੇ ਤੇ ਕਰਵਾ ਰਹੇ ਨੇ ਉਹਨਾਂ ਨੂੰ ਵੀ ਚੇਤਾਵਨੀ ਹੈ ਕਿ ਬਿਨਾਂ ਦੇਰ ਕੀਤੇ ਤੁਸੀਂ ਇਹ ਪ੍ਰੋਗਰਾਮ ਕੈਨਸਲ ਕਰ ਦਿਓ ਨਹੀਂ ਤੇ ਮਹਾਰਾਜ ਕਿਰਪਾ ਕਰਨ ਅਸੀਂ ਮਾਲਾ ਸਾਡੇ ਕੋਲ ਜਿਵੇਂ ਵੀ ਸੇਵਾ ਲੈਣਗੇ ਇਸ ਗੇਪਰੇਡ ਨੂੰ ਬਿਲਕੁਲ ਵੀ ਜਿਹੜਾ ਅਸੀਂ ਨਹੀਂ ਹੋਣ ਦੇਵਾਂਗੇ ਤੇ ਰੋਕਾਂਗੇ ਜੇਕਰ ਅਸੀਂ ਪ੍ਰੇਮ ਪਿਆਰ ਨਾਲ ਰੋਕ ਲੋਂਗੇ ਤੇ ਮਰੀ ਚੜ੍ਹ ਨੀ ਕਰਾ ਲਈ ਗੱਲ ਆ ਨਹੀਂ ਤੇ ਫਿਰ ਮਾਰਾ ਕਿਰਪਾ ਕਰਨ ਜਿਵੇਂ ਤੁਹਾਨੂੰ ਠੀਕ ਲੱਗੂਗਾ ਉਦਾਂ ਰੋਕ ਲਾਂਗੇ ਪਰ ਅਸੀਂ ਇਹ ਗੇਪਰੇਡ ਅਮਰਸਾਹ ਦੇ ਕੇ ਨਹੀਂ ਹੋਣ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ